ਥਾਂ ਦੇ ਉੱਪਰ ਜਦੋਂ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਭੱਜ ਕੇ ਪਹਿਲਾਂ ਜਿਹੜਾ ਹੈਗਾ ਉਹ ਸਭ ਤੋਂ ਅੱਗੇ ਹੁੰਦਾ ਹੈ, ਪਰ ਜਦੋਂ ਪੰਜਾਬ ਦੇ ਉੱਪਰ ਮੁਸੀਬਤ ਆਈ ਤੇ ਬਈ ਆਏ ਲੋਕ ਸੇਵਾ ਕਰਨ ਦੇ ਲਈ, ਮਦਦ ਕਰਨ ਲਈ?
ਨਹੀਂ ਨਹੀਂ, ਪੰਜਾਬੀਆਂ ਵਾਸਤੇ ਕਿੰਨੇ ਆਉਣਾ? ਕਦੀ ਕਦੀ ਰਾਜਿਆਂ ਵਾਸਤੇ ਵੀ ਨੌਕਰ ਮਦਦ ਕਰ ਸਕਦੇ ਆ? ਰਾਜੇ ਦੀ ਮਦਦ ਕਰ ਸਕਦੇ ਆ ਨੌਕਰਾਂ ਦੀ? ਨੌਕਰ ਰਾਜੇ ਦੀ ਮਦਦ ਨਹੀਂ ਕਰਦਾ। ਪੰਜਾਬ ਰਾਜਾ ਵਾ ਤੇ ਹੋਰ ਜਿੰਨੇ ਵੀ ਇੰਡੀਆ ਦੇ ਸੂਬੇ ਸਾਡੇ ਨੌਕਰ ਆ ਪੰਜਾਬ ਦੇ। ਸੋ ਇਸ ਕਰਕੇ ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ, ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ। ਸਾਨੂੰ ਨਹੀਂ ਲੋੜ ਨੌਕਰਾਂ ਦੀ। ਅਸੀਂ ਰਾਜੇ ਆ, ਅਸੀਂ ਰਾਜੇ ਆ ਤੇ ਰਾਜਿਆਂ ਨੂੰ ਕਾਹਦੀ ਲੋੜ? ਅਸੀਂ ਆਪ ਸਾਡੇ ਭਰਾਵਾਂ ਨਾਲ ਖੜੇ ਆ ਯਾਰ, ਕਿੱਡੀ ਕੁ ਗੱਲ ਆ ਕਿਤੇ। ਅਸੀਂ ਕਿਸੇ ਅੱਗੇ ਪੁਕਾਰ ਨਹੀਂ ਕਰਦੇ, ਕੋਈ ਬਿਹਾਰ ਦਾ, ਕੋਈ ਯੂਪੀ ਦਾ, ਕੋਈ ਐਮਪੀ ਦਾ, ਕਿਸੇ ਅੱਗੇ ਪੁਕਾਰ ਨਹੀਂ ਕਰਦੇ। ਹਾਂ, ਸਾਡੇ ਭਰਾ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਬੈਠੇ ਆ, ਉਹ ਸਾਡੇ ਨਾਲ ਆ। ਉਹਨਾਂ ਦੇ ਸਾਨੂੰ ਫੋਨ ਵੀ ਆ ਰਹੇ ਆ, ਹਮਦਰਦੀ ਦੇ ਫੋਨ ਆ ਰਹੇ ਆ ਤੇ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਇੱਥੇ ਸਨੇਹ ਲਾ ਕੇ ਸਾਡੇ ਕੋਲ ਇੱਥੇ ਸਾਰਾ ਸਮਾਨ ਮੁਹੱਈਆ ਕਰਵਾ ਰਹੇ ਆ। ਸੋ ਇਸ ਕਰਕੇ ਪੰਜਾਬ ਰਾਜਾ, ਪੰਜਾਬ ਨੂੰ ਕਿਸੇ ਦੂਜੇ ਦੀ ਪਰਵਾਹ ਨਹੀਂ, ਕੋਈ ਆਵੇ ਚਾਹੇ ਨਾ ਆਵੇ, ਅਸੀਂ ਖੜਨ ਵਾਲੇ ਹੈਗੇ। ਪੰਜਾਬੀ ਪੰਜਾਬੀ ਕੌਮ ਕਿਤੇ ਇੱਥੇ ਖਤਮ ਹੋ ਗਈ ਹੈ? ਅਸੀਂ ਜਿੰਨਾ ਚਿਰ ਖੜੇ ਆ, ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿੱਥੋਂ ਵੀ ਤੱਕ ਅਸੀਂ ਸਾਥ ਦੇਵਾਂਗੇ, ਪੂਰਾ ਡਟ ਕੇ ਸਾਥ ਦੇਵਾਂਗੇ।
ਲੋਕ ਕਹਿੰਦੇ ਵੀ ਜਦੋਂ